ਮਾਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਵੱਲੋਂ ਬਟਾਲਾ ਦੇ ਅੰਗਰੇਜ਼ਾਂ ਦੇ ਟਾਈਮ ਬਣੇ ਸਰਕਾਰੀ ਸਕੂਲ ਦੇ ਵਿੱਚ ਕਰੀਬ 50 ਲੱਖ ਰੁਪਏ ਦੇ ਬਣੀ ਇਮਾਰਤ ਦਾ ਕੀਤਾ ਗਿਆ ਉਤ்கਾਟਨ ਇਸ मौके गलबात दौरान कलसी ने कहा विरोधी बदला की गल दिया बदला यो ही आ कि मैं पुराने लीडर वागू लारे नहीं लाद का काम पूरा होन तो बाद ही आके उद्घाटन करता हाँ ऐसे की मिसाल है इस इसकूल ही लुधियाना ਦੀ ਜਮਣੀ ਚੋਂ ਤੇ ਬੋਲਦੇ ਹਾਂ ਕਲਸੀ ਨੇ ਕਿਹਾ ਲੁਧਿਆਣਾ ਦੀ ਜਮਣੀ ਚੋਂ ਪੂਰੀ ਸ਼ਾਨ ਦੇ ਨਾਲ ਜਿੱਤਾਂਗੇ ਸਾਨੂੰ ਲੁਧਿਆਣੇ ਦੀ ਜਨਤਾ ਤੇ ਪੂਰਾ ਮਾਣ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇਣਗ ਆਉ ਦੇਖਦੇ ਹਾਂ 2417 ਨਿਊਜ਼ ਪੰਜਾਬ ਤੇ ਬਟਾਲਾ ਤੋਂ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਮੈਂ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ ਬੜਾ ਪੁਰਾਣਾ ਸਕੂਲ ਹੈ ਸਾਡਾ ਔਰ ਮੈਂ ਜਦੋਂ ਐਮਐਲਏ ਬਣਿਆ ਸੀ ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਰਬਾਨਾਂ ਪ੍ਰਿੰਸੀਪਲ ਸਰਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨੂੰ ਵਾਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰੋਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ ਆਪਾਂ ਉਹਨੂੰ ਕਵਰ ਕਰਦੇ ਹਾਂ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਸੂਹਿਸੁੰਦਾ ਸੀ ਵੀ ਜਿਤਨਾ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਿਹਾ ਕੋਈ ਜਾਂਦੇ ਸੀ ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ ਜਦੋਂ ਇਹਨਾਂ ਨੇ ਪ੍ਰੋਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ ਰੂਮ ਬਣਨ ਤੋਂ ਬਾਅਦ ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ ਤੇ ਮੈਂ ਅੱਗੇ ਕਹਿ ਰਿਹਾ ਸੀ ਮੈਂ ਕਿ ਹੁਣ ਹੋ ਗਿਆ ਯਕੀਨ ਕਿ ਨਹੀਂ ਇਸੋ ਕਹਿਣ ਦਾ ਭਾਵ ਸਾਡਾ ਮੇਨ ਮੁੱਤੇ ਬੱਚਿਆਂ ਦੀ ਪੜਾਈ ਇਹਨਾਂ ਦੇ ਸਕੂਲ ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ ਤੁਸੀਂ ਦੇਖ ਰਹੇ ਹੋਗੇ ਤੁਸੀਂ ਵੀ ਮੈਂ ਦੇਖ ਰਿਹਾ ਸੀ ਕਿ ਜਿੱਥੇ ਵੀ ਮੈਂ ਜਾਂਦਾ ਤੁਸੀਂ ਉੱਥੇ ਪਹੁੰਚ ਰਹੇ ਹੋ ਕਿ ਕਿ ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਦਿੱਤਾ ਜੀ ਜੀ ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ ਅਗਾਂ ਵਧਣਗੇ ਤੇ ਤਾਂ ਹੀ ਤਰੱਕੀ 'ਚ ਜਾਵਾਂਗੇ ਸੋ ਸਾਡਾ ਬਿਲਕੁਲ ਫੋਕਸ ਆ ਅੱਜ ਹੁਣ ਸਾਰੇ ਏਰੀਆ ਦੇ ਵਿੱਚ ਪਤਾ ਲੱਗ ਗਿਆ ਕਿ ਮੈਂ ਕਿੱਥੇ ਆਇਆ ਮੈਂ ਸਰਕਾਰੀ ਸਕੂਲ ਤਾਂ ਆਇਆ ਕਿਉਂ ਆਇਆ ਕਿਉਂਕਿ ਇਨ੍ਹਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾ ਕੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਨ ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾ ਆਊਗਾ ਇਹ ਬਦਲਾਵਾ ਅੱਜ ਸਰਕਾਰੀ ਸਕੂਲਾਂ 'ਚ ਇਸ ਕਰਕੇ ਆ ਰਹੇ ਆਂ ਕਿ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ ਜਿਹੜੇ ਕੋਈ ਪੈਂਡਿੰਗ ਵੀ ਨੇ ਸਾਨੂੰ ਦੱਸੋ ਸਾਡੇ ਕੋਲ ਕਰੋੜਾਂ ਰੁਪਈਆ ਬਜਟ ਆ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ ਸਟੱਡੀ ਵਾਸਤੇ ਰੱਖਿਆ ਆਪਾਂ ਵੀ ਪੂਰਾ ਕਰਾਂਗੇ ਉਹ ਇੱਕ ਤਰਫਾ ਮੈਚ ਹੈ ਜੀ ਆਮ ਆਦਮੀ ਪਾਰਟੀ ਆ ਜੀ ਨੋਟ ਕਰ ਲੋ ਆਪਾਂ ਬੜੀ ਵੱਡੀ ਲੀਡ ਨਾਲ ਜਿੱਤ ਕੇ ਉਥੋਂ ਬਾਹਰ ਨਿਕਲਾਂਗੇ ਮੈਂ ਉਸ ਸ਼ਖਸ ਨੂੰ ਮਿਲਿਆ ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਤੇ ਉਹ ਬੰਦੇ ਕੋ ਨਾਂ ਤੇ ਪੈਸੇ ਦੀ ਕੋਈ ਕਮੀ ਨਾ ਉਸ ਬੰਦੇ ਨੂੰ ਲੋਕਾਂ ਦੇ ਮਾਨ ਸਤਕਾਰ ਵੱਲੋਂ ਕਮੀ ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਬੜੇ ਸਤਕਾਰਯੋਗ ਨੇ ਸਾਡੇ ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਦੀ ਕੁਛ ਨਾ ਕੁਛ ਕਰ ਜਾਵਾਂ ਔਰ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ ਔਰ ਮੈਂ ਰਣੀਆਂ ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਆ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ ਕਿਉਂਕਿ ਪੁਰਾਣੇ ਦੇ ਜਿਹੜੇ ਤੁਸੀਂ ਵੇਖੇ ਵੀ ਬੰਦ ਕਮਰਿਆਂ ਜੇ ਏਸੀ ਦੇ ਕਮਰਿਆਂ 'ਚ ਬੈਠ ਕੇ ਦੇ ਉਹ ਸਿਆਸਤਾ ਕਰਦੇ ਸੀ ਪਰ ਹਾਂ ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ ਔਰ ਮੈਂ ਰਣੀ ਆ ਇਸ ਪਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 49 ਲੱਖ 25000 ਰੁਪਏ ਜਿਹੜਾ ਦੇ ਚੁੱਕੇ ਹਾਂ ਔਰ ਜਿੱਥੇ ਵੀ ਜ਼ਰੂਰਤ ਹੈ ਸਾਨੂੰ ਆਪਾਂ ਆਉ ਵੀ ਉਹਨੂੰ ਕੱਢਾਂ